ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਸੂਈਆਂ ਤੁਹਾਨੂੰ ਦਿਖਾਵਾਂਗੇ ਤੇ ਨਾਰਮਲ ਰੇਟ 'ਚ ਹੀ ਤੁਹਾਨੂੰ ਦਿਖਾਉਣੀਆਂ ਵਾ। ਵੀਡੀਓ ਪੂਰੀ ਵੇਖਿਓ ਤੇ ਬਾਕੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ?
ਹਾਂਜੀ ਹਾਂਜੀ, ਵੇਖ ਗਿਆ ਵੇਖ ਗਿਆ ਜੀ।
ਠੀਕ ਹੈ, ਅੱਜ ਫੇਰ ਚਾਰ ਹੀ ਆ ਨਾ?
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਰੋਬਰਟ ਜੀ, ਪਿੰਡ ਰਾਏਪੁਰ ਸੀ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਤੋਂ ਕਰ ਲਈਏ।
ਪਹਿਲੇ ਨੰਬਰ ਵਾਲੀ ਜੀ। ਹਾਂਜੀ ਹਾਂਜੀ।
ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
ਇਹ ਪਰਸੋਂ ਦੀ ਸੂਈ ਜੋ ਭਾਜੀ।
ਅੱਛਾ, ਪਰਸੋਂ ਦੀ ਸੂਈ ਹੈ।
ਹਾਂਜੀ ਹਾਂਜੀ।
ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ ਤੇ।
ਹਾਂਜੀ ਹਾਂਜੀ।
ਕਿੰਨਾ ਜੀ ਬੋਲਾ?
ਬੋਲਾ ਇਹਦੇ ਕੋਲ ਆਇਆ ਵਕਤ ਚੌਦਾਂ ਕਿਲੋ ਹੋਣਾ ਜੀ।
ਤਿਆਰ ਚੌਦਾਂ ਲੀਟਰ?
ਹਾਂਜੀ ਹਾਂਜੀ।
ਕਿੰਨਾ ਕਰੀ ਜਾਊਗੀ ਇਹ?
ਦੁੱਧ ਚਵਾਈ ਜਾਊਗੀ ਅਠਾਰਾਂ ਉੱਨੀ ਕਿਲੋ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ।
ਬਾਕੀ ਇਹ ਆ ਵੀ ਹੈਗੀ ਕ੍ਰੋਸ ਪੰਚ ਆ। ਇਹੋ ਜਿਹੀਆਂ ਗਾਵਾਂ ਨੂੰ ਨਾ ਗਰਮੀ ਦੀ ਪਰਵਾਹ ਹੁੰਦੀ ਆ ਤੇ ਦੁੱਧ ਵੀ ਸੰਘਣਾ ਹੁੰਦਾ ਤੇ ਚਿੱਟਾ ਹੁੰਦਾ ਦੁੱਧ ਇਹਨਾਂ ਦਾ। ਥਣ ਵੀ ਦੇਖ ਸਕਦੇ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਤੇ ਆ ਬੱਚੇ ਦਾ ਨਾੜੂ ਜਿਹੜਾ ਬਿਲਕੁਲ ਤਾਜ਼ਾ ਹੀ ਨਾਲ ਹੈ। ਮਗਰ ਬੱਚਾ ਜੀ।
ਹਾਂਜੀ ਹਾਂਜੀ।
ਬਾਕੀ ਹਵਾਨਾ ਗਾਂ ਵੀ ਚੰਗਾ, ਹਵਾਨਾ ਪਛਾਣ ਵੀ ਚੰਗਾ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ। ਕਿੰਨਾ ਕੁ ਫਿਰ ਇਹਦਾ ਮੁੱਲ ਰੱਖੀਆ?
ਪੰਜਾਹ ਦੇ ਦਈਏ,
ਕਰ ਦੋ ਕੋਈ ਮਾਨਤਾ ਨਾ।
ਤਿੰਨ ਹਜ਼ਾਰ ਛੱਡ ਦਈਏ,
ਪੰਜ ਪੂਰਾ ਛੱਡੀ।
ਪੰਤਾਲੀ ਹਜ਼ਾਰ ਦੀ, ਪੂਰੇ ਚੁਤਾਲੀ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਦੇ ਦਿਓ। ਅੱਛਾ, ਚੁਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਉਹ ਤੋਂ ਕਰ ਦਾਂਗੇ ਮਾਨਤਾ ਨਾ, ਵੀਰ ਕਿਹੜਾ ਫੋਨ ਕਰੇ ਕੋਈ।
ਠੀਕ ਹੈ। ਤੇ ਚੌਦਾਂ ਲੀਟਰ ਹੁਣ ਘਰੋਂ ਚਵਾ ਦੋਗੇ ਜਿਹੜਾ ਹਨਾ?
ਹਾਂਜੀ ਹਾਂਜੀ, ਕੰਡੇ ਵਾਲਾ ਤਿਆਰ ਜਿਹੜਾ ਜੀ।
ਠੀਕ ਹੈ, ਤੇ ਦੁੱਧ ਜਿਹੜਾ ਵੱਧ ਕੱਢੀ ਜਾਊਗੀ।
ਹਾਂਜੀ, ਇਧਰੋਂ ਹਾਲੇ ਤਾਂ ਬੋਲਾ ਹੀ ਹੈ।
ਆ ਬਹਿਣੀ ਵਾਲੇ ਪਾਸੇ ਤਾਂ ਵੀ ਇੱਕ ਵਾਰੀ ਦੇਖ ਸਕਦੇ ਜੇ ਥਾਣੇ ਦੇ। ਬਾਕੀ ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਆ। ਆ ਵੀ ਸੂਈ ਸਵਾਈ ਆ। ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਮਹੀਨੇ ਕੁ ਦੀ ਸੂਈ ਜੋ ਬੱਚਾ ਜਿਹੜਾ ਮਗਰ।
ਉਹ ਬੱਚਾ ਜੀ। ਠੀਕ ਆ। ਤੇ ਦੁੱਧ ਇਹਦੇ ਕੋਲ
ਇਹਦੇ ਕੋਲੋਂ ਗਿਆਰਾਂ ਕਿਲੋ ਹੋਗਾ, ਪਰ ਦਸ ਕਿਲੋ ਦੀ ਗਰੰਟੀ ਹੋਊਗੀ ਆਪਣੀ।
ਪੱਕਾ ਤਿਆਰ ਜਿਹੜਾ ਦਸ ਗਿਆਰਾਂ ਲੀਟਰ ਦੁੱਧ?
ਹਾਂਜੀ ਹਾਂਜੀ, ਕੰਡੇ ਵਾਲਾ ਤਿਆਰ ਜਿਹੜਾ।
ਤੋਰੋ ਹਾਂ ਫਿਰ ਇਹਨਾਂ ਨੂੰ। ਮਹੀਨੇ ਦੇ ਲਾਗੇ ਬੰਨੇ ਦੀ ਸੂਈ ਦੱਸਦੇ ਆ।
ਆਹੋ, ਦੁੱਧ ਪਿਆ ਪਹਿਲਾਂ ਕੰਮ ਕਰਨਾ ਬਹੁਤ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ। ਤੇ ਇਹਦਾ ਫਿਰ ਮੁੱਲ
ਦੇ ਦਈਏ ਛੱਤੀ ਹਜ਼ਾਰ ਦੀ ਭਾਜੀ।
ਕਰ ਦਿਓ ਮਾਨਤਾ ਨਾਲ ਹੋਰ।
ਚਾਰ ਛੱਡ ਦਈਏ।
ਬੱਤੀ ਦੀ, ਇਕੱਤੀ ਹਜ਼ਾਰ ਦੀ ਦੇ ਦੀ ਹੈ ਨਾ?
ਪੂਰੇ ਇਕੱਤੀ ਹਜ਼ਾਰ ਦੀ। ਠੀਕ ਜੀ।
ਠੀਕ ਹੈ,
ਉਹ ਚੋਂ ਕੋਈ ਕਰ ਦਾਂਗੇ ਮਾਨਤਾਨ, ਕੋਈ ਵੀਰ ਭਰਾ ਫੋਨ ਕਰੇ ਕਰੇ।
ਮਾਨਤਾਨ ਜਿਹੜਾ ਮੌਕੇ ਤੇ ਹੋਰ ਹੋ ਜਾਊਗਾ। ਤੇ ਆਹ ਬੱਚੇ ਤੋਂ ਬਿਨਾਂ ਹੀ ਆ?
ਹਾਂਜੀ ਹਾਂਜੀ।
ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਨੌ ਹੋਊਗਾ, ਪਰ ਅੱਠ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਅੱਛਾ, ਜਿਹੜਾ ਘਰੋਂ ਚਵਾ ਦੋਗੇ ਹਨਾ?
ਹਾਂਜੀ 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 ਕੰਡੇ ਵਾਲਾ ਜਿਹੜਾ ਤਿਆਰ ਜੀ।
ਸੂਆ ਕਿੰਨਵਾਂ ਹੋਵੇ ਇਹਦਾ?
ਇਹ ਦੂਜਾ ਸੂਆ ਸੂਈ ਜੀ।
ਤੋਰੋ ਫਿਰ ਇਹਨੂੰ ਵੀ। ਬਾਕੀ ਬੱਚਾ ਨਹੀਂ ਹੈਗਾ ਇਹਦਾ।
ਠੰਡੀ ਠੰਡੀ ਬਹੁਤ ਹੈ।
ਇਹ ਆ ਵੀ ਚਲੋ ਘਰ ਦਾ ਵਧੀਆ ਸਾਰੀ ਜਾਊਗੀ, ਗਰਮੀ 'ਚ ਚੋਣ ਵਾਲੀ ਆ। ਆਹ ਦੇਖ ਸਕਦੇ ਹੈ ਠੰਡੀ ਧੀਰੀ ਆ। ਠੀਕ ਹੈ, ਚਲੋ ਥਾਣੇ ਦੇ ਦਿਖਾ ਦਈਏ। ਆਹ ਦੇਖ ਸਕਦੇ ਥਾਣੇ ਤੇ ਲਾਗੇ ਦਾ। ਤੇ ਕਿੰਨਾ ਮਰਜੀ ਮੁੱਲ ਫਿਰ ਇਹਦਾ?
ਇਹ ਦੇ ਦਈਏ ਭਾਜੀ ਬਾਈ ਹਜ਼ਾਰ ਦੀ।
ਵੀਹ ਦੀ ਦੇ ਦਈਏ ਪੂਰੇ ਦੀ।
ਪੂਰੇ ਅਠਾਰਾਂ ਹਜ਼ਾਰ ਦੀ ਜੱਸ ਨੂੰ ਦੇਣੀ ਹੈ ਬਸ, ਉਹ ਚੋਂ ਪੰਜ ਸੌ ਰੁਪਈਆ ਛੋੜ ਹੀ ਬਸ ਮਾਂ।
ਅੱਛਾ, ਇਹ ਅਠਾਰਾਂ ਹਜ਼ਾਰ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆਹ ਜਿਹੜੀ ਗਾਂ ਹੈ,
ਇਹਦੇ ਕੋਲ ਵੀ ਇੰਨਾ ਹੋਣਾ ਜੀ।
ਇਹ ਥੋੜਾ ਉੱਚਾ ਬੱਚਾ ਹੈ ਨਾ,
ਹਾਂਜੀ ਹਾਂਜੀ, ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਬੱਚਾ ਆ।
ਹਾਂਜੀ ਹਾਂਜੀ।
ਦੁੱਧ ਹੈਗਾ ਅੱਠ ਕਿੱਲੋ ਪੱਕਾ ਇਹਦੇ ਕੋਲ,
ਹਾਂਜੀ, ਇਹਦੇ ਕੋਲ ਕੰਡੇ ਵਾਲਾ ਅੱਠ ਕਿਲੋ ਤਿਆਰ ਜੇ।
ਜਿਹੜਾ ਬਿਲਕੁਲ ਹੈਗਾ ਹਨਾ।
ਹਾਂਜੀ ਹਾਂਜੀ, ਜਿਹੜਾ ਹੈਗਾ ਜੀ।
ਤੇ ਥਣ ਜਿਹੜਾ ਇਹਦੇ ਕੋਲ ਬੜਾ ਕਮਾਲ ਦਾ ਵਾ। ਉਹ ਦੇਖ ਸਕਦੇ ਥਣ ਜਿਹੜਾ ਵਾ, ਇਹੋ ਜਿਹਾ ਥਣ ਗਾਵਾਂ 'ਚ ਜਿਹੜਾ ਕਾਫੀ ਘੱਟ ਲੱਭਦਾ ਆਪਾਂ ਨੂੰ। ਤੋਰੋ ਫਿਰ। ਬਾਕੀ ਹੈ ਵੀ ਗਰਮੀਆਂ ਵਾਲੀ ਆ ਮਾਲ ਸਾਰਾ ਹੀ। ਚਲੋ ਅੱਜ ਗਰਮੀਆਂ ਵਾਲਾ ਵਾ, ਮੌਸਮ ਦੇ ਹਿਸਾਬ ਨਾਲ ਆ ਜਿਹੜੀਆਂ ਗਾਵਾਂ ਸਾਰੀਆਂ।
ਬੱਚਾ ਵਿਖਾ ਦਿਓ ਜੀ।
ਇੱਕ ਮਿੰਟ ਰੋਕਿਓ ਵੀਰ ਜੀ। ਆਹ ਵੱਛਾ ਜੀ ਇਹਦਾ, ਕੋਈ ਆਪਣੀ ਸਮਝ ਨਾਲ ਲਾ ਲੇ ਕਿੰਨੇ ਚਿਰ ਦਾ ਹੋਊਗਾ, ਤੁਹਾਡੇ ਸਾਹਮਣੇ ਹੀ ਹੈ। ਲੈ ਜਾ। ਬਾਕੀ ਨਿੱਕੇ ਨਿੱਕੇ ਸਿੰਗ ਹੈਗੇ ਆ ਗਾਂ ਦੇ। ਇਹ ਵੀ ਚਲੋ ਥੱਲੇ ਜਿੰਨੀ ਵੀ ਹੈ ਸਫਾਈ 'ਚ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ ਭਾਜੀ ਪੰਜੀ ਹਜ਼ਾਰ ਦੀ।
ਨਹੀਂ, ਹੋਰ ਕਰੀਏ ਕੋਈ ਮਾਨਤਾ ਨਾ।
ਦੋ ਛੱਡ ਦਈਏ।
ਜੱਸ ਨਾ ਕਰਦੇ ਵੀ ਕਿੰਨੇ ਦੀ ਕਰਨੀ?
ਦਸ ਨੂੰ ਇੱਕੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇੱਕੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਕਰਦਾ ਕੋਈ ਨਹੀਂ ਮੌਕੇ ਤੇ ਮਾਨਤਾ।
ਠੀਕ ਹੈ ਜੀ। ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਓਕੇ ਓਕੇ ਭਾਜੀ ਸਾਰਾ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਪਸ਼ੂ ਖਰੀਦੋ ਜੀ। ਬਾਕੀ ਕੋਈ ਵੀਰ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋ ਜਾਣਗੇ।